ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਵੱਲੋਂ ਅੰਮ੍ਰਿਤਸਰ ਦੇ ਮੁੱਖ ਡਾਕਖਾਨੇ ਦੇ ਬਾਹਰ ਚੌਥੇ ਦਿਨ ਵੀ ਲਗਾਇਆ ਗਿਆ ਧਰਨਾ, ਸਰਕਾਰ ਦੇ ਖਿਲਾਫ ਕੀਤੀ ਗਈ ਨਾਅਰੇਬਾਜ਼ੀ। ਕੀ ਹਨ ਇਹਨਾਂ ਦੀਆਂ ਮੁੱਖ ਮੰਗਾਂ, ਦੇਖੋ ਪੂਰੀ ਵੀਡੀਓ।
ਜਨਤਾ ਜਨ ਹੜਤਾਲ ਦਾ ਸਰਕਾਰ ਦਾ, ਮੋਦੀ ਸਰਕਾਰ ਹਾਏ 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 ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਚਾਇਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਜਸਬੀਰ ਸਿੰਘ, ਡਿਵੀਜ਼ਨ ਸੈਕਟਰੀ, ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ ਡਿਵੀਜ਼ਨ ਅੰਮ੍ਰਿਤਸਰ ਤੋਂ। ਅੱਜ ਦੀ ਜਿਹੜੀ ਇਹ ਹੜਤਾਲ ਸਾਡੇ ਚੌਥੇ ਦਿਨ ਦੇ ਵਿੱਚ ਪਹੁੰਚ ਚੁੱਕੀ ਆ। ਸਾਰੇ ਦੇਸ਼ ਦੇ ਵਿੱਚ ਜਿਹੜੀ ਹੜਤਾਲ ਸੈਂਟ ਪਰਸੈਂਟ ਚੱਲ ਰਹੀ ਆ ਔਰ ਬਹੁਤ ਹੀ ਜੀਡੀਐਸ ਦੀ ਮਿਹਨਤ ਦਾ ਸਦਕਾ ਹੜਤਾਲ ਜਿਹੜੀ ਆ ਸਾਡੀ ਕਾਮਯਾਬ ਹੋ ਰਹੀ ਆ। ਔਰ ਇਸ ਹੜਤਾਲ ਤੋਂ ਜਿਹੜੀ ਆ ਸਰਕਾਰ ਤੇ ਮਹਿਕਮਾ ਡਾਕ ਵਿਭਾਗ ਜਿਹੜਾ ਵਾ ਬਹੁਤ ਜ਼ਿਆਦਾ ਬੁਖਲਾਇਆ ਪਿਆ ਵਾ। ਇਸ ਵਕਤ ਡਾਕ ਦੇ ਢੇਰ ਲੱਗ ਗਏ ਆ ਔਰ ਹੁਣ ਇਹ ਜਿਹੜੇ ਆ ਸਾਡੇ ਸਾਥੀਆਂ ਨੂੰ ਨੋਟਿਸ ਭੇਜ ਰਹੇ ਆ ਕਿ ਤੁਹਾਨੂੰ ਨੌਕਰੀ ਤੋਂ ਕੱਢਿਆ ਜਾਊਗਾ। ਬਾਕੀ ਅਸੀਂ ਇਸ ਨੂੰ ਇਹਨਾਂ ਨੋਟਿਸਾਂ ਦੀ ਜਿਹੜੀ ਆ ਕੋਈ ਪਰਵਾਹ ਨਹੀਂ ਕਰਦੇ। ਅਸੀਂ ਇਹਨਾਂ ਨੋਟਿਸਾਂ ਦੀ ਜਿਹੜੀ ਆ, ਇਹ ਵੇਖੋ ਨੋਟਿਸ ਜਿਹੜੇ ਆ ਇਹ ਫੂਕ ਦਿੱਤੇ ਆ। ਅਸੀਂ ਇਹਨਾਂ ਨੋਟਿਸਾਂ ਦੀ ਕੋਈ ਪਰਵਾਹ ਨਹੀਂ ਕਰਦੇ।
ਕੀ ਮੁੱਦੇ ਮੇਨ ਕੀ ਤੁਹਾਡੇ?
ਮੇਨ ਮੁੱਦੇ ਸਾਰੇ ਸਾਡੇ ਜਿਹੜੇ ਜੀਡੀਐਸ ਸਾਥੀ ਆ, ਇਹ ਤੀਹ ਤੀਹ ਸਾਲ ਤੋਂ, ਪੰਜੀ ਪੰਜੀ ਸਾਲ ਤੋਂ ਹਾਲੇ ਕੱਚੇ ਮੁਲਾਜ਼ਮ ਇਹਨਾਂ ਨੂੰ ਗਿਣਦੇ ਆ। ਮਹਿਕਮੇ ਦੇ ਵਿੱਚ ਮੁਲਾਜ਼ਮ ਨਹੀਂ ਹਾਲੇ ਪੂ- ਪੂਰੇ ਤੌਰ ਤੇ ਇਹਨਾਂ ਨੂੰ ਗਿਣਦੇ। ਸਾਡੀ ਪਹਿਲੀ ਮੰਗ ਤੇ ਇਹੋ ਆ ਕਿ ਇਹਨਾਂ ਨੂੰ ਜਿਹੜੀ ਆ ਇਹਨਾਂ ਦੀ ਡਿਊਟੀ ਅੱਠ ਘੰਟੇ ਕਰਕੇ ਤੇ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ। ਹੋਰ ਵੀ ਸਾਡੀਆਂ ਜਿਸ ਤਰ੍ਹਾਂ ਮੰਗਾਂ ਵਾ, ਇੱਕ ਪੰਜ ਲੱਖ ਗ੍ਰੈਚੁਇਟੀ ਦੀ ਮੰਗ ਆ ਔਰ ਪੰਜ ਲੱਖ ਇੰਸ਼ੋਰੈਂਸ ਦੀ ਮੰਗ ਆ, ਇੱਕ ਸੌ ਅੱਸੀ ਦਿਨ ਦੀ ਜਿਹੜੀ ਛੁੱਟੀ ਆ ਜਿਸ ਤਰ੍ਹਾਂ ਪੱਕੇ ਮੁਲਾਜ਼ਮਾਂ ਦੀ ਤਰ੍ਹਾਂ ਉਹ ਵੀ ਸਾਡੀ ਜਿਹੜੀ ਜਮ੍ਹਾਂ ਕੀਤੀ ਜਾਵੇ। ਔਰ ਇੱਕ ਬਾਰਾਂ ਚੌਵੀ ਛੱਤੀ ਦੀ ਮੰਗ ਆ ਜਿਸ ਤਰ੍ਹਾਂ, ਉਹ ਵੀ ਜਿਹੜੀ ਆ ਉਹ ਸਾਡੀ ਬੜੇ ਕਾਫੀ ਸਮੇਂ ਤੋਂ ਲਟਕ ਰਹੀ ਆ, ਉਹਨਾਂ ਨੂੰ ਪੂਰਾ ਕੀਤਾ ਜਾਵੇ।
ਅਗਲਾ ਸਟੈਪ?
ਅਗਲਾ ਸਟੈਪ ਸਾਰੇ ਇਹ ਆ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਤੱਕ ਸਾਡੀ ਜਿਹੜੀ ਹੜਤਾਲ ਆ ਸਾਡੇ general secretary comrade S S Mahan ਜੀ ਦੇ ਦਿਸ਼ਾ- ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਸੇ ਤਰ੍ਹਾਂ ਜਿਹੜੀ ਉਹ ਜਾਰੀ ਰਹੂਗੀ।
ਅੱਜ ਤੁਸੀਂ ਕਿੱਥੇ ਬੈਠੇ ਹੋ ਹੜਤਾਲ ਤੇ?
ਅੱਜ ਅਸੀਂ ਹੈੱਡ ਆਫਿਸ ਅੰਮ੍ਰਿਤਸਰ ਦੇ ਜਿਹੜਾ ਗੇਟ ਦੇ ਅੱਗੇ ਧਰਨਾ ਪ੍ਰਦਰਸ਼ਨ ਉਦੋਂ ਦਾ ਹੀ ਕਰ ਰਹੇ ਹਾਂ, ਅੱਜ ਵੀ ਇੱਥੇ ਹੀ ਆ। ਹਾਂਜੀ।
ਨਾਰੇ ਲਾ ਦਿਓ।
ਡਾਕ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕ ਪ੍ਰਸ਼ਾਸਨ ਹਾਏ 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 ਹਾਏ। ਜੀਡੀਐਸ ਨੂੰ ਨੋਟਿਸ ਦੇਣ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ। ਨੋਟਿਸ ਦੇਣ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਡੀਐਸ ਨੂੰ ਨੋਟਿਸ ਦੇਣ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।